ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿਆਲਕੋਟ ਦੇ ਸ਼ਹਿਰ ਵਿੱਚ ਇੱਕ ਹਮਜ਼ਾ ਗੋਸ਼ ਨਾਮ ਦਾ ਪੀਰ ਰਹਿੰਦਾ ਸੀ। ਹਮਜ਼ਾ ਗੋਸ਼ ਉਸ ਇਲਾਕੇ ਦਾ ਮੰਨਿਆ ਪਰਮੰਨਿਆ ਪੀਰ ਸੀ। ਸਿਆਲਕੋਟ ਨਗਰ ਦੇ ਲੋਕ ਪੀਰ ਦੀ ਕਰਾਮਾਤ ਤੋਂ ਬਹੁਤ ਡਰਦੇ ਸਨ, ਕਿਉਂਕਿ ਉਹ ਜਿਹੜੇ ਵੀ ਬਚਨ ਆਪਣੇ ਮੂੰਹ ਤੋਂ ਕੱਢ ਦਿੰਦਾ ਸੀ, ਉਹ ਪੂਰੇ ਹੋ ਜਾਂਦੇ ਸਨ। ਇੱਕ ਵਾਰੀ ਸਿਆਲਕੋਟ ਦੇ ਨਗਰ ਦੀ ਇੱਕ ਔਰਤ ਉਸ ਪੀਰ ਦੇ ਕੋਲ ਗਈ ਤੇ ਆਖਣ ਲੱਗੀ ਕਿ ਪੀਰ ਜੀ, ਬੜੇ ਸਾਲਾਂ ਤੋਂ ਮੇਰੀ ਕੁੱਖ ਸੁੰਨੀ ਹੈ ਤੇ ਮੈਂ ਚਾਹੁੰਦੀ ਹਾਂ ਕਿ ਮੇਰੀ ਵੀ ਝੋਲੀ ਭਰ ਜਾਵੇ। ਪੀਰ ਹਮਜ਼ਾ ਗੋਸ਼ ਨੇ ਉਸ ਔਰਤ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਤੇ ਬਚਨ ਦਿੱਤੇ ਕਿ ਤੇਰੇ ਘਰ ਇੱਕ ਨਹੀਂ ਬਲਕਿ ਦੋ ਪੁੱਤਰ ਹੋਣਗੇ, ਪਰ ਉਹਨਾਂ ਵਿੱਚੋਂ ਤੈਨੂੰ ਇੱਕ ਪੁੱਤਰ ਮੈਨੂੰ ਦੇਣਾ ਪਵੇਗਾ। ਤਾਂ ਹਮਜ਼ਾ ਗੋਸ਼ ਦੀ ਗੱਲ ਨਾਲ ਸਹਿਮਤ ਹੋ ਕੇ ਉਸ ਔਰਤ ਨੇ ਬਚਨ ਦਿੱਤਾ ਕਿ ਮੇਰੇ ਘਰ ਜੋ ਵੀ ਪਹਿਲਾ ਪੁੱਤਰ ਹੋਵੇਗਾ, ਉਹ ਮੈਂ ਤੁਹਾਨੂੰ ਸੌਂਪ ਦਵਾਂਗੀ। ਹਮਜ਼ਾ ਗੋਸ਼ ਦੇ ਬਚਨਾਂ ਦੇ ਅਨੁਸਾਰ ਕੁਝ ਸਮੇਂ ਬਾਅਦ ਉਸ ਔਰਤ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਪਰ ਇੱਕ ਮਾਂ ਹੋਣ ਦੇ ਕਰਕੇ ਉਸ ਔਰਤ ਕੋਲੋਂ ਪੀਰ ਹਮਜ਼ਾ ਗੋਸ਼ ਨੂੰ ਇੱਕ ਪੁੱਤਰ ਨਾ ਦਿੱਤਾ ਗਿਆ ਤੇ ਉਹ ਆਪਣੇ ਬਚਨਾਂ ਨੂੰ ਪੂਰਾ ਨਾ ਕਰ ਸਕੀ। ਜਦੋਂ ਔਰਤ ਨੇ ਆਪਣਾ ਪੁੱਤਰ ਦੇਣ ਤੋਂ ਨਾਂਹ ਕਰ ਦਿੱਤੀ ਤਾਂ ਪੀਰ ਹਮਜ਼ਾ ਗੋਸ਼ ਨੂੰ ਕ੍ਰੋਧ ਆ ਗਿਆ ਤੇ ਉਸਨੇ ਐਲਾਨ ਕਰ ਦਿੱਤਾ ਕਿ ਮੈਂ 40 ਦਿਨ ਦੀ ਤਪੱਸਿਆ ਤੇ ਬੈਠਣ ਜਾ ਰਿਹਾ ਹਾਂ ਤੇ 40 ਦਿਨ ਬਾਅਦ ਜਦੋਂ ਮੇਰੀ ਤਪੱਸਿਆ ਖਤਮ ਹੋਵੇਗੀ ਤਾਂ ਮੈਂ ਇਹੋ ਜਿਹੀ ਕਰਾਮਾਤ ਚਲਾਵਾਂਗਾ ਜਿਸ ਨਾਲ ਇਹ ਸ਼ਹਿਰ ਪੂਰੀ ਤਰ੍ਹਾਂ ਤਬਾਹ ਹੋ ਜਾਵੇਗਾ। ਇਹ ਐਲਾਨ ਕਰਨ ਤੋਂ ਬਾਅਦ ਹਮਜ਼ਾ ਗੋਸ਼ ਖੰਡਰ ਦੇ ਵਿੱਚ ਜਾ ਕੇ ਬੈਠ ਗਿਆ ਤੇ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ। ਪੂਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ ਕਿ ਇਹ ਸ਼ਹਿਰ ਕੁਝ ਦਿਨਾਂ ਵਿੱਚ ਹੀ ਤਬਾਹ ਹੋਣ ਵਾਲਾ ਹੈ ਤੇ ਇਸ ਨੂੰ ਕੋਈ ਚਾਹ ਕੇ ਵੀ ਨਹੀਂ ਰੋਕ ਸਕਦਾ। ਪੂਰੇ ਨਗਰ ਦੇ ਲੋਕ ਘਬਰਾਏ ਹੋਏ ਸਨ ਕਿ ਹੁਣ ਸਾਡਾ ਤੇ ਸਾਡੇ ਬੱਚਿਆਂ ਦਾ ਕੀ ਬਣੇਗਾ। ਉਹਨਾਂ ਹੀ ਦਿਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਪਰਮਾਤਮਾ ਦਾ ਪ੍ਰਚਾਰ ਕਰਦੇ ਕਰਦੇ ਸਿਆਲਕੋਟ ਪਹੁੰਚ ਗਏ ਤੇ ਪਹੁੰਚਦਿਆਂ ਹੀ ਗੁਰੂ ਜੀ ਨੂੰ ਖਬਰ ਮਿਲੀ ਕਿ ਇੱਕ ਪੀਰ ਸ਼ਹਿਰ ਨੂੰ ਤਬਾਹ ਕਰਨ ਲਈ ਤਪੱਸਿਆ ਤੇ ਬੈਠਾ ਹੋਇਆ ਹੈ। ਜਿਵੇਂ ਹੀ 40 ਦਿਨ ਦੀ ਤਪੱਸਿਆ ਖਤਮ ਹੋਵੇਗੀ, ਉਵੇਂ ਹੀ ਉਸ ਦੀਆਂ ਕਰਾਮਾਤਾਂ ਦੇ ਨਾਲ ਪੂਰਾ ਸ਼ਹਿਰ ਤਬਾਹ ਹੋ ਜਾਵੇਗਾ। ਘਬਰਾਏ ਹੋਏ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਖੰਡਰ ਦੇ ਬਾਹਰ ਆਪਣਾ ਡੇਰਾ ਲਗਾ ਲਿਆ, ਜਿਸ ਖੰਡਰ ਦੇ ਅੰਦਰ ਪੀਰ ਹਮਜ਼ਾ ਗੋਸ਼ ਤਪੱਸਿਆ ਕਰ ਰਿਹਾ ਸੀ। ਖੰਡਰ ਦੇ ਬਾਹਰ ਬੈਠ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਆਪ ਪ੍ਰਭੂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਸਿਮਰਨ ਦੀ ਆਵਾਜ਼ ਪੀਰ ਹਮਜ਼ਾ ਗੋਸ਼ ਦੇ ਕੰਨਾਂ ਵਿੱਚ ਪੈ ਰਹੀ ਸੀ।
ਜਿਸ ਨਾਲ ਉਸ ਦਾ ਧਿਆਨ ਭਟਕਣਾ ਸ਼ੁਰੂ ਹੋ ਗਿਆ, ਕਿਉਂਕਿ ਬਾਰ-ਬਾਰ ਉਸ ਦਾ ਧਿਆਨ ਤਪੱਸਿਆ ਤੋਂ ਹਟ ਕੇ ਗੁਰੂ ਜੀ ਦੇ ਸਿਮਰਨ ਵੱਲ ਆ ਰਿਹਾ ਸੀ। ਗੁਰੂ ਜੀ ਦੁਆਰਾ ਉਚਾਰੀਆਂ ਜਾ ਰਹੀਆਂ ਗੁਰਬਾਣੀ ਦੀਆਂ ਧੁਨਾਂ ਉਸ ਦੇ ਕੰਨਾਂ ਵਿੱਚ ਪੈ ਰਹੀਆਂ ਸਨ। ਪੀਰ ਹਮਜਾਗੋਸ਼ ਨੇ ਆਪਣੇ ਮਨ ਨੂੰ ਸੁਚੇਤ ਰੱਖਣ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦਾ ਮਨ ਟਿਕਿਆ ਨਾ ਰਹਿ ਸਕਿਆ ਤੇ ਤਪੱਸਿਆ ਭੰਗ ਹੋ ਗਈ। ਪੀਰ ਹਮਜਾਗੋਸ਼ ਬੜੇ ਹੀ ਕ੍ਰੋਧ ਨਾਲ ਖੰਡਰ ਵਿੱਚੋਂ ਬਾਹਰ ਆਇਆ ਤੇ ਗੁਰੂ ਸਾਹਿਬ ਜੀ ਨੂੰ ਆਖਣ ਲੱਗਾ ਕਿ ਤੁਸੀਂ ਕੌਣ ਹੋ ਜੋ ਇਹਨਾਂ ਝੂਠੇ ਲੋਕਾਂ ਦੀ ਸਹਾਇਤਾ ਕਰਦੇ ਹੋ? ਤਾਂ ਗੁਰੂ ਸਾਹਿਬ ਜੀ ਫਰਮਾਏ ਕਿ ਪੀਰ ਜੀ, ਮੈਂ ਤੁਹਾਡੀ ਭਗਤੀ ਦੀ ਬਹੁਤ ਪ੍ਰਸ਼ੰਸਾ ਕਰਦਾ ਹਾਂ, ਪਰ ਪੀਰਾਂ ਦਾ ਇਹ ਸਿਧਾਂਤ ਨਹੀਂ ਹੁੰਦਾ ਕਿ ਉਹ ਇੱਕ ਇਨਸਾਨ ਦੀ ਗਲਤੀ ਦੀ ਸਜ਼ਾ ਪੂਰੇ ਨਗਰ ਦੇ ਲੋਕਾਂ ਨੂੰ ਦੇ। ਵੈਸੇ ਵੀ ਪੀਰਾਂ ਨੂੰ ਕੀ ਲੋੜ ਹੈ ਕਿ ਦੂਸਰਿਆਂ ਦੇ ਬੱਚੇ ਮੰਗਣ? ਜੇਕਰ ਤੁਹਾਨੂੰ ਵੀ ਬੱਚਾ ਚਾਹੀਦਾ ਸੀ ਤਾਂ ਤੁਸੀਂ ਵੀ ਗ੍ਰਸਤ ਜੀਵਨ ਵਿੱਚ ਰਹਿ ਕੇ ਆਪਣਾ ਬੱਚਾ ਪੈਦਾ ਕਰ ਸਕਦੇ ਸੀ। ਤੇ ਪੀਰ ਦਾ ਧਰਮ ਲੋਕਾਂ ਦਾ ਭਲਾ ਕਰਨਾ ਹੁੰਦਾ ਹੈ, ਨਾ ਕਿ ਲੋਕਾਂ ਨੂੰ ਦੁਖੀ ਕਰਨਾ। ਜੇਕਰ ਪਰਮਾਤਮਾ ਪੀਰਾਂ ਦੀ ਗੱਲ ਨੂੰ ਮੰਨਦੇ ਹਨ ਤਾਂ ਇਸ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਪੀਰ ਹਮਜਾਗੋਸ਼ ਦੇ ਕੋਲ ਗੁਰੂ ਜੀ ਦੇ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਤੇ ਸ਼ਰਮਿੰਦਾ ਹੁੰਦਾ ਪਿੱਛੇ ਮੁੜ ਗਿਆ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਹੰਕਾਰੇ ਹੋਏ ਪੀਰ ਤੋਂ ਪੂਰੇ ਸ਼ਹਿਰ ਨੂੰ ਤਬਾਹ ਹੋਣ ਤੋਂ ਬਚਾ ਲਿਆ। ਸਤਿਨਾਮ ਸ੍ਰੀ ਵਾਹਿਗੁਰੂ।